ਟੈਕਨੋਲੋਜੀ ਲਈ ਕਈ ਕੰਮ ਆਸਾਨ ਹੋ ਗਏ ਨੇ। ਤਕਨੀਕੀ ਤਕਨੀਕ ਹਰ ਕਿਸੇ ਦਾ ਸਮਾਂ, ਮਿਹਨਤ ਅਤੇ ਪੈਸਾ ਬਚਾਉਣ ਵਿੱਚ ਮਦਦਗਾਰ ਸਾਬਿਤ ਹੋ ਰਹੀ ਹੈ। ਹਾਲਾਂਕਿ ਟੈਕਨੋਲੋਜੀ ਦੇ ਕਾਰਨ ਕੁਝ ਖਾਮੀਆਂ ਵੀ ਸਾਹਮਣੇ ਆ ਰਹੀਆਂ ਨੇ। ਉਦਾਹਰਣ ਵਜੋਂ ਟ੍ਰੈਫਿਕ ਨਿਯਮਾਂ ਨਾਲ ਜੁੜੇ ਇਹਨਾਂ ਮਾਮਲਿਆਂ ਨੂੰ ਹੀ ਦੇਖੋ, ਜਿੱਥੇ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਵੀ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ। ਦੇਸ਼ ਵਿੱਚ ਟ੍ਰੈਫਿਕ ਪੁਲਿਸ ਕਾਨੂੰਨ ਨੂੰ ਸਹੀ ਢੰਗ ਨਾਲ ਲਾਗੂ ਕਰਨ ਨੂੰ ਯਕੀਨੀ ਬਣਾਉਣ ਲਈ ਵੱਡੇ ਪੱਧਰ ਤੇ ਏਆਈ ਨਾਲ ਲੈਸ ਕੈਮਰਿਆਂ ਦੀ ਵਰਤੋਂ ਕਰ ਰਹੀ ਹੈ। ਭਾਰਤ ਦੀ ਸਿਲੀਕਾਨ ਵੈਲੀ ਵਜੋਂ ਜਾਣੇ ਜਾਂਦੇ ਬੰਗਲੌਰ ਵਿੱਚ ਤਕਨੀਕ ਦੀ ਵਰਤੋਂ ਕੁਦਰਤੀ ਹੈ। ਟ੍ਰੈਫਿਕ ਪੁਲਿਸ ਕਰਨਾਟਕਾ ਦੇ ਬੰਗਲੌਰ ਅਤੇ ਮੈਸੂਰ ਸਮੇਤ ਕਈ ਸ਼ਹਿਰਾਂ ਵਿੱਚ ਏਆਈ ਕੈਮਰਿਆਂ ਦੀ ਵਰਤੋਂ ਕਰ ਰਹੀ ਹੈ। ਏਆਈ ਕੈਮਰਿਆਂ ਨੇ ਟ੍ਰੈਫਿਕ ਪੁਲਿਸ ਲਈ ਨਿਯਮਾਂ ਦੀ ਪਾਲਣਾ ਕਰਨਾ ਆਸਾਨ ਕਰ ਦਿੱਤਾ ਹੈ। ਸਹੀ ਲੇਨ 'ਚ ਗੱਡੀ ਚਲਾਉਣਾ ਹੋਵੇਗਾ, ਹੈਲਮੇਟ ਪਾ ਕੇ ਬਾਈਕ ਚਲਾਉਣਾ ਹੋਵੇਗਾ, ਗੱਡੀ ਚਲਾਉਂਦੇ ਸਮੇਂ ਸੀਟ ਬੈਲਟ ਲਗਾਓ। ਅਜਿਹੇ ਕਈ ਮਾਮਲਿਆਂ 'ਚ ਕੈਮਰੇ ਨੇ ਕੰਮ ਆਸਾਨ ਕਰ ਦਿੱਤਾ ਹੈ। ਏਆਈ ਸਰਵੀਲੈਂਸ ਕੈਮਰਿਆਂ ਦੇ ਡਰ ਕਾਰਨ ਲੋਕ ਇਹਨਾਂ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਵੀ ਕਰ ਰਹੇ ਨੇ, ਕਿਉਂਕਿ ਉਲੰਘਣਾ ਹੁੰਦੇ ਹੀ ਕੈਮਰੇ ਵਿੱਚ ਤਸਵੀਰ ਕੈਦ ਹੋ ਜਾਂਦੀ ਹੈ ਤੇ ਚਲਾਨ ਕੱਟ ਦਿੱਤਾ ਜਾਂਦਾ ਹੈ, ਜਿਸ ਕਾਰਨ ਹਜ਼ਾਰਾਂ ਰੁਪਏ ਦਾ ਨੁਕਸਾਨ ਹੁੰਦਾ ਹੈ। ਬੰਗਲੌਰ ਵਿੱਚ ਇੱਕ IT company ਵਿੱਚ ਕੰਮ ਕਰਦੇ ਕੇਸ਼ਵ ਕਿਸਲੇ ਨੂੰ ਏਆਈ ਤਕਨੀਕ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇੱਕ ਦਿਨ ਉਹ ਬਾਹਰ ਆਇਆ ਤੇ ਟ੍ਰੈਫਿਕ ਪੁਲਿਸ ਦੇ ਕੈਮਰੇ ਨੇ ਤਸਵੀਰ ਖਿੱਚ ਲਈ ਤੇ ਚਲਾਨ ਜਾਰੀ ਕਰ ਦਿੱਤਾ। ਸੀਟ ਬੈਲਟ ਨਾ ਲਗਾਉਣ ਤੇ ਚਲਾਨ ਕੀਤਾ ਗਿਆ। ਹੁਣ ਕੇਸ਼ਵ ਹੈਰਾਨ ਹੈ ਕਿ ਉਹ ਹਮੇਸ਼ਾ ਸੀਟ ਬੈਲਟ ਹੀ ਪਹਿਨਦਾ ਹੈ। ਉਸ ਦਿਨ ਵੀ ਸੀਟ ਬੈਲਟ ਪਾਈ ਹੋਈ ਸੀ, ਫਿਰ ਵੀ ਉਸ ਦਾ ਚਲਾਨ ਕਿਵੇਂ ਕੱਟਿਆ ਗਿਆ? ਦਰਅਸਲ ਉਸ ਦਿਨ ਉਸਨੇ ਕਾਲੇ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀ। ਟੀ-ਸ਼ਰਟ ਦਾ ਰੰਗ ਕਾਲਾ ਹੋਣ ਕਾਰਨ ਕੈਮਰਾ ਸੀਟ ਬੈਲਟ ਦਾ ਪਤਾ ਨਹੀਂ ਲੱਗ ਸਕਿਆ। ਇਸ ਕਾਰਨ ਕੇਸ਼ਵ ਦਾ ਚਲਾਨ ਕੱਟਿਆ ਗਿਆ। ਉਹਨਾਂ ਨੇ ਇਹ ਮਾਮਲਾ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਉਠਾਇਆ। ਮਾਮਲੇ ਧਿਆਨ ਵਿੱਚ ਆਉਣ ਤੋਂ ਬਾਅਦ ਬੰਗਲੌਰ ਟ੍ਰੈਫਿਕ ਪੁਲਿਸ ਨੇ ਈਮੇਲ ਰਾਹੀਂ ਸ਼ਿਕਾਇਤ ਦੀ ਰਿਪੋਰਟ ਕਰਨ ਲਈ ਕਿਹਾ। ਜਦੋਂ ਕੇਸ਼ਵ ਨੇ ਸਾਰੇ ਵੇਰਵੇ ਈਮੇਲ ਕੀਤੇ ਤਾਂ ਪੰਜ ਛੇ ਦਿਨਾਂ ਬਾਅਦ ਉਸ ਦਾ ਪੈਂਡਿੰਗ ਚਲਾਨ ਰੱਦ ਹੋ ਗਿਆ। ਇਸ ਤਰ੍ਹਾਂ ਦਾ ਇੱਕ ਅਜਿਹਾ ਮਾਮਲਾ ਨਹੀਂ ਹੈ। ਇੱਕ ਨਿੱਜੀ ਰਿਪੋਰਟ ਵਿੱਚ ਵੀ ਕਿਹਾ ਗਿਆ ਹੈ ਕਿ ਕਰਨਾਟਕ ਵਿੱਚ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ। ਖਾਸ ਕਰਕੇ ਬੰਗਲੌਰ ਅਤੇ ਮੈਸੂਰ ਵਰਗੇ ਸ਼ਹਿਰਾਂ ਵਿੱਚ ਕਈ ਯੂਜ਼ਰਸ ਨੇ Facebook ਅਤੇ ਐਕਸ ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣੇ ਨਾਲ ਵਾਪਰੀ ਅਜਿਹੀ ਘਟਨਾ ਦੀ ਕਹਾਣੀ ਵੀ ਸ਼ੇਅਰ ਕੀਤੀ ਹੈ। ਸਾਰੀਆਂ ਕਹਾਣੀਆਂ ਵਿੱਚ ਇੱਕ ਗੱਲ ਸਾਂਝੀ ਹੈ, ਯੂਜ਼ਰ ਨੇ ਗੱਡੀ ਚਲਾਉਂਦੇ ਸਮੇਂ ਗੂੜ੍ਹੇ ਰੰਗ ਦੀ ਕਮੀਜ਼ ਜਾਂ ਟੀ-ਸ਼ਰਟ ਪਾਈ ਹੋਈ ਸੀ। ਚੰਗੀ ਗੱਲ ਇਹ ਹੈ ਕਿ ਅਥਾਰਟੀ ਇਸ ਸਮੱਸਿਆ ਤੋਂ ਅਣਜਾਣ ਨਹੀਂ ਹੈ। ਇੱਕ ਨਿੱਜੀ ਰਿਪੋਰਟ ਵਿੱਚ ਬੰਗਲੌਰ ਦੇ ਵਧੀਕ ਟ੍ਰੈਫਿਕ ਕਮਿਸ਼ਨਰ ਐਨ ਅਨੁਚੇਤ ਨੇ ਇਸ ਸਮੱਸਿਆ ਨੂੰ ਸਵੀਕਾਰ ਕੀਤਾ ਹੈ। ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਹੁਣ ਬੰਗਲੌਰ ਵਿੱਚ ਅਜਿਹਾ ਨਹੀਂ ਹੋ ਰਿਹਾ। ਕਮਿਸ਼ਨਰ ਦੇ ਅਨੁਸਾਰ, ਜਿੱਥੋਂ ਤੱਕ ਬੰਗਲੌਰ ਦਾ ਸਬੰਧ ਹੈ, ਅਸੀਂ ਦਸੰਬਰ ਦੋ ਹਜ਼ਾਰ ਤੇਈ ਤੋਂ ਇਸ ਸਮੱਸਿਆ ਨੂੰ ਹੱਲ ਕਰ ਲਿਆ ਹੈ। ਅਸੀਂ ਹੱਥੀਂ ਜਾਂਚ ਕਰਨ ਤੋਂ ਬਾਅਦ ਹੀ ਚਲਾਨ ਜਾਰੀ ਕਰ ਰਹੇ ਹਾਂ। ਹਾਲਾਂਕਿ ਕੇਸ਼ਵ ਨਾਲ ਚਲਾਨ ਜਾਰੀ ਕਰਨ ਦਾ ਮਾਮਲਾ ਦਸੰਬਰ ਦੋ ਹਜ਼ਾਰ ਤੇਈ ਤੋਂ ਛੇ ਮਹੀਨੇ ਬਾਅਦ ਜੂਨ ਦੇ ਅੰਤ ਦਾ ਹੈ।